ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਓ ਅੱਜ ਫੇਰ ਗੁਰਬਾਣੀ ਦੀ ਵਿਚਾਰ ਕਰਦੇ ਹੋਏ ਗੁਰੂ ਨਾਨਕ ਸਾਹਿਬ ਜੀ ਦਾ ਇੱਕ ਪਾਵਨ ਸ਼ਬਦ ਸਾਂਝਾ ਕਰੀਏ। ਸ਼੍ਰੀ ਰਾਗ ਦੇ ਵਿੱਚ ਇਹ ਪਾਵਨ ਸ਼ਬਦ ਗੁਰੂ ਨਾਨਕ ਸਾਹਿਬ ਜੀ ਨੇ ਦਰਜ ਕੀਤਾ ਹੋਇਆ ਹੈ। ਇਸ ਸ਼ਬਦ ਨੂੰ ਅਸੀਂ ਸੌਖਾ ਕਰਕੇ ਪੜ੍ਹ ਜਾਂਦੇ ਹਾਂ, ਪਰ ਇਹਦੇ ਵਿੱਚ ਕੁਝ ਭੇਦ ਹਨ ਤੇ ਕੁਝ ਗੱਲਾਂ ਸਮਝਣ ਵਾਸਤੇ ਹਨ, ਕੁਝ ਅੱਖਰਾਂ ਦਾ ਉਚਾਰਨ ਕਿਵੇਂ ਕਰਨਾ ਹੈ, ਆਓ ਸਾਂਝਾ ਕਰੀਏ। ਸਤਿਗੁਰੂ ਸਾਨੂੰ ਇਹ ਸਮਝਾਉਂਦੇ ਨੇ, ਜਿਵੇਂ ਪਹਿਲੀ ਪੰਕਤੀ ਹੈ, ਅਮਲ ਗਲੋਲਾ ਕੂੜ ਕਾ ਦਿੱਤਾ ਦੇਵਨਹਾਰ। ਇਹ ਪਾਠ ਹੈ ਅਮਲ। ਕਈ ਜਗ੍ਹਾ ਮੰਮਾ ਲੱਲਾ ਮਲ ਦੇ ਅੱਗੇ ਐੜਾ ਲੱਗਿਆ ਹੁੰਦਾ ਹੈ, ਤਾਂ ਇੱਥੇ ਵੀ ਇਸੇ ਤਰ੍ਹਾਂ ਹੀ ਹੈ, ਪਰ ਉੱਥੇ ਅਮਲ ਨਾ ਮਲ ਇਕੱਠਾ ਸ਼ਾਹ ਪਾਠ ਵੀ ਹੈ। ਉੱਥੇ ਪਾਠ ਹੈ ਮਲ ਤੋਂ ਬਿਨਾ ਅਮਲ, ਉਹਦਾ ਅਰਥ ਉਹ ਹੈ, ਉੱਥੇ ਪਾਠ ਅਮਲ ਹੋਵੇਗਾ। ਪਰ ਇੱਥੇ ਨਸ਼ੇ ਦੀ ਗੱਲ ਹੈ, ਅਮਲ ਦੀ ਗੱਲ ਹੈ। ਅਮਲ ਨਸ਼ਾ, ਗਲੋਲਾ ਗੋਲਾ। ਆਮ ਵੀ ਕਹਾਵਤ ਹੈ, ਜਿਹਨੇ ਫੀਮ ਦਾ ਨਸ਼ਾ ਕੀਤਾ ਹੋਵੇ ਕਹਿੰਦੇ ਗੋਲਾ ਖਾ ਲਿਆ ਇਹਨੇ। ਤੋ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਅਮਲ ਨਸ਼ਾ ਗਲੋਲਾ ਗੋਲਾ, ਫੀਮ ਦਾ ਗੋਲਾ ਕਹਿ ਲਈਏ, ਨਸ਼ੇ ਦਾ ਗੋਲਾ। ਅਮਲ ਗਲੋਲਾ ਕੂੜ ਕਾ, ਕੂੜ ਦੇ ਰਾੜੇ ਨੂੰ ਔਂਕੜ ਆਉਣੀ ਚਾਹੀਦੀ ਸੀ, ਪਰ ਨਾਲ ਗੁਰਬਾਣੀ ਵਿਆਕਰਨ ਦੇ ਅਨੁਸਾਰ ਕਾ ਜਿਹੜਾ ਸੰਬੰਧਕ ਆਉਣ ਕਰਕੇ ਗੁੜ ਦੇ ਰਾੜੇ ਨੂੰ ਔਂਕੜ ਨਹੀਂ ਆਈ। ਅਮਲ ਗਲੋਲਾ ਕੂੜ ਕਾ, ਇੱਥੇ ਰੁਕਣਾ, ਇੱਥੇ ਵਿਸ਼ਰਾਮ ਦੇਣਾ ਪਾਠ ਨੂੰ। ਜਿਹੜਾ ਫੀਮ ਦਾ ਗੋਲਾ ਨਸ਼ਾ ਕਿਹੜਾ ਗਾ ਉਹ? ਕੂੜ ਮਤਲਬ ਝੂਠ, ਨਾਸ਼ਵਾਨ, ਸੰਸਾਰ ਨਾਸ਼ਵਾਨ, ਸੰਸਾਰ ਨਾਸ਼ਵਾਨ ਦਾ ਮੋਹ ਇੱਕ ਤਰ੍ਹਾਂ ਰੱਬ ਨੇ ਜੀਵ ਨੂੰ ਫੀਮ ਦਾ ਨਸ਼ਾ ਦੇ ਦਿੱਤਾ, ਵੀ ਨਸ਼ੇ ਵਿੱਚ ਮਸਤ ਕਰ ਦਿੱਤਾ ਹੈ। ਇਹ ਸੰਸਾਰ ਨਾਸ਼ਵਾਨ, ਪਰ ਇਹਦੇ ਮੋਹ ਦਾ ਨਸ਼ਾ ਦੇ ਦਿੱਤਾ ਜੀਵ ਨੂੰ। ਦਿੱਤਾ ਦੇਵਨਹਾਰ, ਦੇਵਨਹਾਰ ਦੇ ਰਾਰੇ ਨੂੰ ਸਿਹਾਰੀ ਹੈ, ਕਰਤਾ ਕਾਰਕ ਕਹਿੰਦੇ ਗੁਰਬਾਣੀ ਵਿਆਕਰਨ ਦੇ ਅਨੁਸਾਰ। ਦੇਵਨਹਾਰ ਨੇ ਜੋ ਦੁਨੀਆ ਨੂੰ ਦੇ ਰਿਹਾ ਮਾਲਕ ਪਰਮਾਤਮਾ। ਸਤਿਗੁਰੂ ਕਹਿੰਦੇ ਨੇ ਜਿਹੜਾ ਫੀਮ ਦਾ ਗੋਲਾ ਭਾਵ ਸੰਸਾਰ ਝੂਠ ਨਾਸ਼ਵਾਨ ਦਾ ਨਸ਼ਾ ਜੀਵ ਨੂੰ ਉਸ ਦੇਣ ਵਾਲੇ ਪ੍ਰਮਾਤਮਾ ਨੇ ਦਿੱਤਾ ਹੋਇਆ ਹੈ। ਫਿਰ ਇਹ ਜੀਵ ਇਸ ਨਸ਼ੇ ਵਿੱਚ ਮਸਤ ਹੈ, ਮੋਹ ਦੇ ਵਿੱਚ ਮਸਤ ਹੈ, ਸੰਸਾਰ ਦੇ ਪਦਾਰਥਾਂ ਵਿੱਚ ਮਸਤ ਹੈ। ਤੇ ਅਗਲੀ ਪੰਕਤੀ ਵਿੱਚ ਕਹਿੰਦੇ ਨੇ ਮੱਤੀ ਮਰਨ ਵਿਸਾਰਿਆ ਖੁਸ਼ੀ ਕੀਤੀ ਦਿਨ ਚਾਰ। ਹੁਣ ਇਹ ਮੰਮਾ ਤੱਤੇ ਵਿਹਾਰੀ ਹੈ, ਇਹਨੂੰ ਮਤੀ ਵੀ ਕਹਿ ਦਿੰਦੇ ਕਈ, ਪਰ ਇੱਥੇ ਅਰਥ ਹੈ ਮੱਤੀ ਤੋਂ ਭਾਵ ਮਸਤੀ ਹੋਈ ਜਿੰਦ। ਜੀਵ ਦੀ ਜਿੰਦ ਨਾਸ਼ਵਾਨ ਸੰਸਾਰ ਦੇ ਵਿੱਚ ਮਸਤ ਹੋ ਗਈ। ਤੋ ਮੱਤੀ ਹੋਈ ਜਿੰਦ ਨੇ, ਮਸਤੀ ਹੋਈ ਜਿੰਦ ਨੇ, ਤੋ ਇਹਦਾ ਉਚਾਰਨ ਵੀ ਮੈਂ ਇੱਥੇ ਲਿਖਿਆ, ਇਹਨੂੰ ਮੰਮੇ ਦੇ ਅਧਕ ਲਾ ਕੇ ਜਿੱਕ ਕੇ ਬੋਲਣਾ, ਮੱਤੀ, ਮੱਤੀ ਮਰਨ ਵਿਸਾਰਿਆ। ਆ ਜਿਹੜਾ ਕੂੜ ਦਾ ਸੰਸਾਰ ਦਾ ਮੋਹ ਜੀਵ ਨੂੰ ਦਿੱਤਾ ਨਾ, ਇਹਦੇ ਨਸ਼ੇ ਦੇ ਵਿੱਚ ਇਸ ਜੀਵ ਨੇ, ਜੀਵ ਦੀ ਇਸ ਜਿੰਦ ਨੇ ਮਰਨ ਵਿਸਾਰ ਦਿੱਤਾ, ਮੌਤ ਨੂੰ ਭੁਲਾ ਦਿੱਤਾ। ਕਿਸੇ ਨੂੰ ਵੀ ਮੌਤ ਯਾਦ ਨਹੀਂ ਆਉਂਦੀ, ਪਰਿਵਾਰ ਚੇਤੇ ਆਉਂਦਾ, ਸੰਸਾਰ ਚੇਤੇ ਆਉਂਦਾ, ਪਦਾਰਥ ਚੇਤੇ ਆਉਂਦੇ ਨੇ, ਪਰ ਮਾਲਕ ਦਾ ਨਾਮ ਕਿਸੇ ਵਿਰਲੇ ਨੂੰ ਚੇਤੇ ਆਉਂਦਾ ਹੈ। ਤੋ ਸਤਿਗੁਰ ਉਹਨਾਂ ਜੀਵਾਂ ਦੀ ਗੱਲ ਕਰ ਰਹੇ ਨੇ, ਉਹਨਾਂ ਜਿੰਦਾਂ ਦੀ ਗੱਲ ਕਰ ਰਹੇ ਨੇ, ਜਿਹੜੀਆਂ ਜਿੰਦਾਂ ਸੰਸਾਰ ਦੇ ਨਸ਼ੇ ਦੇ ਵਿੱਚ ਮਸਤ ਹੋ ਗਈਆਂ। ਮੱਤੀ ਮਰਨ ਵਿਸਾਰਿਆ, ਖੁਸ਼ੀ ਕੀਤੀ ਦਿਨ ਚਾਰ। ਹੁਣ ਦਿਨ ਸ਼ਬਦ ਬਹੁਵਚਨ ਹੈ, ਨੰਨੇ ਨੂੰ ਔਂਕੜ ਨਹੀਂ ਹੈ। ਚਾਰ ਗਿਣਤੀ ਦੇ ਚਾਰ ਨੇ, ਚਾਰ ਤਾਂ ਵੈਸੇ ਬਹੁਵਚਨ ਹੈ, ਬਹੁਤੇ ਨੇ। ਤੋ ਚੱਚੇ ਨੂੰ ਕੰਨਾ ਰਾਰੇ ਸਿਹਾਰੀ ਜਿੱਥੇ ਵੀ ਸ਼ਬਦ ਆਵੇਗਾ ਉਹ ਗਿਣਤੀ ਦਾ ਸੂਚਕ ਹੋਵੇਗਾ। ਚਾਰ ਪਦਾਰਥ ਜੇ ਕੋ ਮੰਗੈ, ਇਸ ਤਰ੍ਹਾਂ ਹੋਰ ਬਹੁਤੇ ਸ਼ਬਦ ਨੇ। ਤੋ ਜਿੰਦ ਨੇ ਇਸ ਮੋਹ ਦੇ ਨਸ਼ੇ ਵਿੱਚ ਮਸਤੀ ਹੋਈ ਨੇ ਮੌਤ ਨੂੰ ਭੁਲਾ ਦਿੱਤਾ। ਆ ਚਾਰ ਕੁ ਦਿਨ ਦੀ ਜ਼ਿੰਦਗੀ ਨੂੰ ਖੁਸ਼ੀ ਸਮਝ ਲਿਆ, ਇਹਦੇ ਵਿੱਚ ਖੁਸ਼ੀਆਂ ਜਿੰਦ ਮਨਾਉਣ ਲੱਗੀ। ਭਾਵ ਜੀਵ ਇਹ ਸੰਸਾਰ ਦੇ ਵਿੱਚ ਜਿੰਨੀ ਕੁ ਜ਼ਿੰਦਗੀ ਮਿਲੀ ਉਹਦੇ ਵਿੱਚ ਖੁਸ਼ੀਆਂ ਮਨਾਉਂਦਾ ਰਿਹਾ, ਪਰਮਾਤਮਾ ਨੂੰ ਔਰ ਮੌਤ ਨੂੰ ਵਿਸਾਰ ਦਿੱਤਾ। ਪਰ ਅਗਲੀ ਗੱਲ ਕਹਿੰਦੇ ਸੱਚ ਮਿਲਿਆ ਤਿਨ ਸੋਫੀਆ। ਵੈਸੇ ਸੋਫੀ ਉਹਨੂੰ ਕਹਿੰਦੇ ਜਿਹਨੇ ਨਸ਼ਾ ਨਾ ਕੀਤਾ ਹੋਵੇ। ਤੋ ਇੱਥੇ ਸਤਿਗੁਰ ਕਹਿੰਦੇ ਨੇ ਜਿਨ੍ਹਾਂ ਜੀਵਾਂ ਨੇ ਆ ਮੋਹ ਸੰਸਾਰ ਦਾ ਨਸ਼ਾ ਨਹੀਂ ਕੀਤਾ, ਜਿਹੜੇ ਸੰਸਾਰ ਦੇ ਮੋਹ ਦੇ ਨਸ਼ੇ ਤੋਂ ਬਚ ਗਏ, ਸੱਚ ਪਰਮਾਤਮਾ ਪਰਮੇਸ਼ਰ ਮਿਲਿਆ ਤਿੰਨ, ਜਦੋਂ ਤੱਤੇ ਸਿਹਾਰੀ ਨੰਨਾ ਆਵੇਗਾ ਨਾ, ਇਹ ਬਹੁਵਚਨ ਹੋਵੇਗਾ। ਜਦੋਂ ਨੰਨੇ ਨੂੰ ਵੀ ਨਾਲ ਸਿਹਾਰੀ ਆ ਜਾਣੀ, ਤੱਤੇ ਸਿਹਾਰੀ ਨੰਨੇ ਸਿਹਾਰੀ, ਉਹ ਇੱਕ ਵਚਨ ਦਾ ਸੂਚਕ ਹੈ ਗੁਰਬਾਣੀ ਵਿਆਕਰਨ ਅਨੁਸਾਰ, ਔਰ ਗੁਰਬਾਣੀ ਦੇ ਵਿੱਚ ਧਿਆਨ ਨਾਲ ਪੜ੍ਹੀਏ ਸਮਝ ਵੀ ਆ ਜਾਂਦੀ। ਸੱਚ ਮਿਲਿਆ ਤਿਨ ਸੋਫੀਆਂ, ਉਹ ਸੋਫੀ ਜਿਨ੍ਹਾਂ ਨੇ ਜਗਤ ਦਾ ਮੋਹ ਛੱਡ ਦਿੱਤਾ, ਜਿਨ੍ਹਾਂ ਨੇ ਫੀਮ ਦਾ ਗੋਲਾ ਨਸ਼ਾ ਖਾਣਾ ਛੱਡ ਦਿੱਤਾ, ਸੰਸਾਰ ਦੇ ਮੋਹ ਦੇ ਨਸ਼ੇ ਨੂੰ ਛੱਡ ਦਿੱਤਾ ਜਿਨ੍ਹਾਂ ਨੇ, ਰਾਖਣ ਕਉ ਦਰਬਾਰ, ਪਰਮਾਤਮਾ ਦੇ ਦਰਬਾਰ ਦੇ ਵਿੱਚ ਆਪਣੇ ਆਪ ਨੂੰ ਰੱਖਣ ਵਾਸਤੇ, ਤੋ ਕਹਿ ਲਈਏ ਮਹਿਲ ਨੂੰ ਮੱਲਣ ਵਾਸਤੇ, ਪਰਮਾਤਮਾ ਦੇ ਚਰਨਾਂ ਨੂੰ ਮੱਲਣ ਵਾਸਤੇ, ਗੁਰੂ ਦੇ ਸ਼ਬਦ ਨਾਲ ਜੁੜ ਕੇ ਰੱਬ ਨੂੰ ਆਪਣਾ ਬਣਾਉਣ ਵਾਸਤੇ ਉਹਨਾਂ ਨੂੰ ਸੱਚ ਮਿਲ ਗਿਆ, ਜਿਨ੍ਹਾਂ ਨੇ ਇਹ ਆਹਰ ਬਣਾਇਆ, ਭਾਵ ਨਸ਼ਾ ਛੱਡ ਕੇ ਪਰਮਾਤਮਾ ਦੇ ਨਾਮ ਨੂੰ ਆਪਣੀ ਖੁਰਾਕ ਬਣਾਇਆ। ਤੇ ਇਹ ਸਾਰੇ ਪਾਵਨ ਬਚਨ ਅਸੀਂ ਦੇਖੇ ਨੇ। ਅਮਲ ਗਲੋਲਾ ਕੂੜ ਕਾ ਵਿਸ਼ਰਾਮ ਦਿੱਤਾ ਦੇਵਨਹਾਰ, ਮੱਤੀ ਮਰਨ ਵਿਸਾਰਿਆ ਫਿਰ ਵਿਸ਼ਰਾਮ, ਖੁਸ਼ੀ ਕੀਤੀ ਦਿਨ ਚਾਰ, ਸੱਚ ਮਿਲਿਆ ਤਿਨ ਸੋਫੀਆਂ, ਇੱਥੇ ਵੀ ਵਿਸ਼ਰਾਮ, ਰਾਖਣ ਕਉ ਦਰਬਾਰ। ਹੁਣ ਅੱਗੇ ਦੇਖੋ ਨਾਨਕ, ਨਾਨਕ ਦਾ ਕੱਕਾ ਮੁਕਤਾ ਹੈ, ਸੰਬੋਧਨ ਸ਼ਬਦ ਹੈ, ਹੇ ਨਾਨਕ। ਨਾਨਕ ਇਸ ਤਰ੍ਹਾਂ ਉਚਾਰਨ ਹੋਵੇਗਾ, ਨਾਨਕ ਸਾਚੇ ਕੋ ਸੱਚ ਜਾਣ, ਕਿ ਉਸ ਸੱਚੇ ਮਾਲਕ ਨੂੰ ਸੱਚ ਜਾਣ, ਬਾਕੀ ਸਭ ਨਾਸ਼ਵੰਤ ਹੈ। ਸੱਚ ਜਾਣੋ, ਗੁਰੂ ਗ੍ਰੰਥ ਸਾਹਿਬ ਨੂੰ ਅਸੀਂ ਮੱਥਾ ਟੇਕਦੇ ਹਾਂ, ਸਿਰ ਵੀ ਝੁਕਾਉਂਦੇ ਹਾਂ, ਪਰ ਗੁਰੂ ਕੋਈ ਵਿਰਲਾ ਹੀ ਮੰਨਦਾ ਨਾ। ਤੇ ਇੱਥੇ ਵੀ ਕਿਹਾ ਜਾ ਸਕਦਾ ਵੀ ਗੁਰੂ ਨੂੰ ਗੁਰੂ ਜਾਣ। ਅੱਜ ਲੜਾਈ ਸਾਡੀ ਕੋਈ ਹੋਰ ਨਹੀਂ ਹੈ ਵੀ ਉਹ ਬਿੰਦੀ ਲਾ ਕੇ ਪਾਠ ਕਰਦਾ ਜੀ, ਉਹ ਬਿਨਾਂ ਬਿੰਦੀ ਤੇ ਪਾਠ ਕਰਦਾ ਜੀ, ਉਹਦੀ ਜਿਹੜਾ ਵੱਖਰਾ ਹੀ ਮਜ਼ਹਬ ਹੈ ਜੀ, ਉਹ ਵੱਖਰੇ ਤਰੀਕੇ ਨਾਲ ਚੱਲਦਾ। ਸਭ ਤੋਂ ਵੱਡੀ ਗਲਤੀ ਤਾਂ ਇਹ ਹੋ ਗਈ ਕਿ ਅਸੀਂ ਗੁਰੂ ਨੂੰ ਗੁਰੂ ਨਹੀਂ ਮੰਨ ਸਕੇ। ਕੋਈ ਵਿਰਲਾ ਹੈ ਜਿਹੜਾ ਮੰਨਦਾ, ਪਰ ਅਸੀਂ ਸਾਰੇ ਇਹ ਨਹੀਂ ਕਰ ਸਕੇ। ਜਿਸ ਦਿਨ ਅਸੀਂ ਗੁਰੂ ਨੂੰ ਗੁਰੂ ਮੰਨ ਲਵਾਂਗੇ, ਸਾਡੇ ਸਾਰੇ ਵਿਤਕਰੇ ਖਤਮ ਹੋ ਜਾਣਗੇ। ਖੈਰ, ਆਓ ਨਾਨਕ ਸਾਚੇ ਕਉ ਸੱਚ ਜਾਣ, ਉਸ ਸੱਚੇ ਮਾਲਕ ਨੂੰ ਸੱਚ ਸਮਝ। ਜਿਤ ਸੇਵਿਐ, ਥੋੜਾ ਰੁਕਣਾ ਇੱਥੇ, ਜਿਹਦਾ ਸਿਮਰਨ ਕੀਤਿਆਂ ਸੁਖ ਪਾਈਐ, ਸੁਖ ਮਿਲਦਾ, ਅੰਦਰ ਠੰਡਾ ਹੋ ਜਾਂਦਾ, ਸ਼ਾਂਤੀ ਮਿਲਦੀ। ਤੇਰੀ ਦਰਗਾਹ ਚੱਲੈ ਮਾਣ, ਐ ਮਾਲਕ ਪ੍ਰਮਾਤਮਾ, ਤੇਰੀ ਦਰਗਾਹ ਦੇ ਵਿੱਚੋਂ ਮਾਣ ਨਾਲ ਚੱਲ ਜਾਂਦਾ, ਉਹਦਾ ਉੱਥੇ ਸਤਿਕਾਰ ਹੁੰਦਾ, ਉਹਦੀ ਉੱਥੇ ਇੱਜ਼ਤ ਹੁੰਦੀ। ਕਿਹਦੀ ਹੁੰਦੀ? ਤੇਰਾ ਨਾਮ ਜਪਣ ਵਾਲੇ ਦੀ। ਜਿਤ ਸੇਵਿਆ, ਜਿਸ ਮਾਲਕ ਨੂੰ ਸੇਵਿਆ, ਜਿਤ ਸੇਵਿਆ, ਜਿਸ ਮਾਲਕ ਦਾ ਸਿਮਰਨ ਕੀਤਿਆਂ ਸੁਖ ਪਾਈਐ, ਸੁਖ ਦੀ ਪ੍ਰਾਪਤੀ ਹੁੰਦੀ ਹੈ। ਤੇਰੀ ਦਰਗਾਹ ਚੱਲੈ ਮਾਣ, ਹੇ ਪ੍ਰਮਾਤਮਾ, ਤੇਰੀ ਦਰਗਾਹ ਦੇ ਵਿੱਚ ਮਾਣ ਨਾਲ ਸਤਿਕਾਰ ਪਾਉਂਦਾ ਹੈ। ਤੇ ਫਿਰ ਉਹ ਕਿਹੜਾ ਨਸ਼ਾ ਹੈ? ਨਾਮ ਦਾ ਨਸ਼ਾ। ਸਿਮਰਨ ਦੀ ਗੱਲ ਕੀਤੀ ਸਤਿਗੁਰ ਨੇ ਇੱਥੇ, ਜਿਤ ਸੇਵਿਆ। ਸੱਚ ਸਰਾ, ਇੱਥੇ ਥੋੜਾ ਰੁਕਣਾ ਹੈ, ਇਹਨੂੰ ਸ਼ਰਾ ਵੀ ਨਹੀਂ ਕਹਿਣਾ, ਸ਼ਰਾ ਇੱਕ ਮੁਸਲਮਾਨੀ ਕਾਨੂੰਨ ਹੁੰਦਾ। ਸੱਚ ਸਰਾ, ਸੱਚ ਸਰਾ ਕਹਿੰਦੇ ਸ਼ਰਾਬ ਨੂੰ, ਸੱਚ ਨਸ਼ਾ, ਨਾਮ ਦਾ ਨਸ਼ਾ। ਗੁੜ ਬਾਹਰਾ, ਪਹਿਲਾਂ ਸੱਚ ਸਰਾ ਰੁਕਣਾ, ਗੁੜ ਬਾਹਰਾ ਫਿਰ ਰੁਕਣਾ। ਆਮ ਦੁਨੀਆ ਦਾ ਜਿਹੜਾ ਸ਼ਰਾਬ ਵਗੈਰਾ ਨਸ਼ਾ ਕੱਢਿਆ ਜਾਂਦਾ ਨਾ, ਕਿਉਂਕਿ ਨਸ਼ੇ ਦੀ ਗੱਲ ਚੱਲ ਰਹੀ, ਜਿੱਥੇ ਫੀਮ ਦਾ ਨਸ਼ਾ ਉੱਥੇ ਸ਼ਰਾਬ ਵੀ ਨਸ਼ਾ। ਤੇ ਜਿਹੜਾ ਸ਼ਰਾਬ ਦਾ ਨਸ਼ਾ ਉਹ ਗੁੜ ਤੋਂ ਆਮ ਕੱਢਿਆ ਜਾਂਦਾ ਹੈ, ਉਹ ਗੁੜ ਦੇ ਵਿੱਚੋਂ ਪੈਦਾ ਹੁੰਦਾ। ਪਰ ਜਿਹੜੇ ਪ੍ਰਮਾਤਮਾ ਦੇ ਨਾਮ ਦਾ ਨਸ਼ਾ ਉਹ ਕਿਸੇ ਦੁਨਿਆਵੀ ਗੁੜ ਚੋਂ ਨਹੀਂ ਮਿਲਦਾ ਹੈ। ਸ਼ਰਾਬ ਦਾ ਨਸ਼ਾ ਕੁਝ ਸਮੇਂ ਵਾਸਤੇ ਹੁੰਦਾ, ਉਹ ਨਸ਼ਾ ਰਾਤੀ ਕਰਿਆ ਸਵੇਰੇ ਉਤਰ ਗਿਆ, ਪਰ ਜਿਹੜਾ ਨਾਮ ਦਾ ਨਸ਼ਾ ਹੈ ਉਹ ਸਦਾ ਚੜਿਆ ਹੀ ਰਹਿੰਦਾ, ਉਹਨੂੰ ਕਹਿੰਦੇ ਸੱਚ ਦਾ ਨਸ਼ਾ। ਸੱਚ ਸਰਾ ਗੁੜ ਬਾਹਰਾ, ਜਿਵੇਂ ਮੈਂ ਬੋਲ ਰਿਹਾ ਇਵੇਂ ਵਿਸ਼ਰਾਮ ਹੈ। ਸੱਚ ਸਰਾ ਗੁੜ ਬਾਹਰਾ, ਜਿਸ ਵਿੱਚ ਸੱਚਾ ਨਾਮ। ਉਹ ਨਾਮ ਦਾ ਨਸ਼ਾ ਐਸਾ, ਉਹਦੇ ਵਿੱਚ ਸੱਚ ਨਾਮ ਹੈ ਪ੍ਰਮਾਤਮਾ ਦਾ, ਉਹ ਪ੍ਰਮਾਤਮਾ ਦੇ ਨਾਮ ਦਾ ਹੀ ਨਸ਼ਾ ਹੈ। ਤੇ ਉਹਦੇ ਵਿੱਚ ਮਸਤੀ ਹੋਈ ਜਿੰਦ ਫਿਰ ਸਦਾ ਹੀ ਨਾਮ ਵਿੱਚ ਬੇਪਰਵਾਹ ਹੋ ਜਾਂਦੀ, ਤੇ ਉਹ ਸਦਾ ਹੀ ਮਸਤ ਰਹਿੰਦਾ ਜੀਵ ਜਿਹੜਾ ਨਾਮ ਜਪਦਾ। ਅਗਲੀ ਗੱਲ ਕਹਿੰਦੇ ਨੇ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਜਿਹੜਾ ਪ੍ਰਮਾਤਮਾ ਪਰਮੇਸ਼ਰ ਦਾ ਨਾਮ ਹੈ ਨਾ, ਉਹ ਸੱਚ ਹੈ, ਗੁੜ ਤੋਂ ਬਿਨਾਂ ਹੈ, ਸਿਰਫ ਉਹਦੇ ਵਿੱਚ ਨਾਮ ਦੀ ਹੀ ਗੱਲ ਹੈ ਉਸ ਨਸ਼ੇ ਦੇ ਵਿੱਚ। ਸੁਣਹਿ, ਸੱਸੇ ਨੂੰ ਔਂਕੜ ਨਾਣਾ ਹਾਹੇ ਸਿਹਾਰੀ, ਜਿਹਦਾ ਉਚਾਰਨ ਕਰਨਾ ਹੋਵੇ, ਜਿਵੇਂ ਸੱਸੇ ਨੂੰ ਔਂਕੜ ਨਾਣੇ ਦਲਾਵਾਂ ਹਾਹਾ ਲਿਖ ਕੇ ਅਸੀਂ ਬੋਲਦੇ ਨਾ ਸੁਣਹਿ, ਇਸ ਤਰ੍ਹਾਂ ਉਚਾਰਨ ਹੋਵੇਗਾ। ਸੁਣਹਿ ਵਖਾਣਹਿ ਜੇਤੜੇ, ਜਿੰਨੇ ਵੀ ਤੇਰੇ ਨਾਮ ਨੂੰ ਸੁਣਦੇ ਨੇ, ਵਖਾਣਦੇ, ਉਚਾਰਨ ਕਰਦੇ ਨੇ, ਬੋਲਦੇ ਨੇ, ਹਉ ਤਿਨ ਬਲਿਹਾਰੇ ਜਾਉ, ਮੈਂ ਉਹਨਾਂ ਤੋਂ ਸਦਕੇ ਜਾਂਦਾ ਹੈ ਮਾਲਕ, ਜਿਹੜਾ ਤੇਰਾ ਨਾਮ ਸੁਣਦੇ ਤੇ ਬੋਲਦੇ ਨੇ, ਉਚਾਰਨ ਕਰਦੇ ਨੇ। ਤਾਂ ਮਨ ਖੀਵਾ ਜਾਣੀਐ, ਖੀਵਾ ਦਾ ਅਰਥ ਹੁੰਦਾ ਮਸਤ। ਇਹ ਮਨ ਨੂੰ ਮਸਤ ਹੋਇਆ ਤਾਂ ਸਮਝੀ ਨਾਮ ਦੇ ਨਸ਼ੇ ਦੇ ਵਿੱਚ। ਜਾਂ ਮਹਿਲੀ ਪਾਏ ਥਾਉ, ਮਹਿਲ ਦੇ ਵਿੱਚ ਇਹਨੂੰ ਟਿਕਾਣਾ ਮਿਲ ਜਾਵੇ, ਅਸਲੀ ਟਿਕਾਣਾ ਮਿਲ ਜਾਵੇ, ਪਰਮਾਤਮਾ ਦਾ ਦਰ ਛੱਡ ਕੇ ਫਿਰ ਕਿਤੇ ਹੋਰ ਪਾਸੇ ਨਾ ਜਾਵੇ। ਇਹਨੂੰ ਸਮਝ ਲਈ ਇਹਨੇ ਅਸਲੀ ਮਸਤੀ ਪ੍ਰਾਪਤ ਕਰ ਲਈ, ਇਹਨੂੰ ਅਸਲੀ ਨਸ਼ਾ ਪ੍ਰਾਪਤ ਹੋ ਗਿਆ। ਇਹ ਸ਼ਬਦ ਦੀ ਜਿਹੜੀ ਰਹਾਉ ਦੀ ਪੰਕਤੀ ਹੈ ਨਾ, ਨਾਨਕ ਸਾਚੇ ਕਉ ਸੱਚ ਜਾਣ, ਜਿਤ ਸੇਵਿਐ ਸੁਖ ਪਾਈਐ, ਤੇਰੀ ਦਰਗਾਹ ਚੱਲੈ ਮਾਣ ਰਹਾਉ। ਇਹ ਸਾਰੇ ਸ਼ਬਦ ਦਾ ਕੇਂਦਰੀ ਭਾਵ ਹੈ ਕਿ ਹੇ ਨਾਨਕ, ਸੱਚੇ ਮਾਲਕ ਨੂੰ ਹੀ ਸੱਚ ਜਾਣ, ਬਾਕੀ ਦੁਨਿਆਵੀ ਨਸ਼ੇ ਕੁਝ ਸਮੇਂ ਦੇ ਨੇ, ਸਿਰਫ ਨਾਮ ਦਾ ਹੀ ਨਸ਼ਾ ਜਿਹਦਾ ਸਿਮਰਨ ਕਰਨ ਦੇ ਨਾਲ ਸੁੱਖ ਦੀ ਪ੍ਰਾਪਤੀ ਹੁੰਦੀ, ਸਦਾ ਹੀ ਸੁੱਖ ਰਹਿੰਦਾ, ਮਸਤੀ ਚੜ੍ਹੀ ਹੋਈ ਰਹਿੰਦੀ ਔਰ ਦਰਗਾਹ ਦੇ ਵਿੱਚ ਮਾਣ ਸਤਿਕਾਰ ਮਿਲਦਾ। ਐਸਾ ਨਾਮ ਜਪੀਏ, ਐਸੇ ਮਾਲਕ ਨੂੰ ਚੇਤੇ ਕਰੀਏ। ਸੋ ਇਹ ਭਾਵੇਂ ਸੌਖੇ ਸ਼ਬਦ ਲੱਗਦੇ ਨੇ, ਪਰ ਅਸੀਂ ਵਿਸ਼ਰਾਮ ਲਾ ਕੇ ਕਿਵੇਂ ਰੁਕ ਰੁਕ ਕੇ ਅਰਥਾਂ ਮੁਤਾਬਕ ਪਾਠ ਦਾ ਉਚਾਰਨ ਕਰਨਾ, ਤਾਂ ਕਿ ਜਿਹੜਾ ਸਾਹਮਣੇ ਸੁਣ ਰਿਹਾ, ਸੁਣਨ ਵਾਲੇ ਨੂੰ ਪਾਠ ਦੀ ਸਮਝ ਆ ਜਾਵੇ, ਸੁਣ ਕੇ ਹੀ ਸਮਝ ਆ ਜਾਵੇ। ਸੋ ਇਹ ਜਿਹੜੀ ਜਾਣਕਾਰੀ ਆਪ ਸੰਗਤਾਂ ਦੇ ਨਾਲ ਸਾਂਝੀ ਕੀਤੀ ਹੈ, ਆਸ ਕਰਦਾ ਜ਼ਰੂਰ ਆਪ ਜੀ ਨੂੰ ਚੰਗੀ ਲੱਗੇਗੀ। ਵੀਡੀਓ ਨੂੰ ਸ਼ੇਅਰ ਕਰਿਓ ਤਾਂ ਕਿ ਇਹ ਕੀਤੀ ਹੋਈ ਵਿਚਾਰ ਬਹੁਤੀਆਂ ਸੰਗਤਾਂ ਤੱਕ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।